novel ਚਿੜੀਆਂ ਦਾ ਮਰਨ, ਲੇਖਿਕਾ ਡਾਕਟਰ ਦਲੀਪ ਕੌਰ ਟਿਵਾਣਾ, ਭਾਗ ਪਹਿਲਾ। ਵੱਡੀ ਬੇਬੇ, ਤੇਰੀ ਮੈਂਹ ਸੂਈ ਐ, ਬੌਹਲੀ ਨਹੀਂ ਖਲਾਏਂਗੀ? ਸਿਰ ਉੱਤੇ ਸਾਗ ਦੀ ਪੋਟਲੀ ਤੇ ਕੱਛ ਵਿੱਚ ਗੰਨਿਆਂ ਦੀ ਪੌਲੀ ਲਈ ਆਉਂਦੀ ਜੀਤੋ ਨੇ ਟੋਭੇ ਵੱਲੋਂ ਮਿੱਟੀ ਦਾ ਤਸਲਾ ਲਈ ਆਉਂਦੀ ਆਪਣੀ ਮਤਰੇਈ ਮਾਂ ਇੰਦੋ ਨੂੰ ਪੁੱਛਿਆ। ਮਖਾਂ, ਉਸ ਧੌਲੀ ਦਾੜ੍ਹੀ ਵਾਲੇ ਦੇ ਦੀਦੇ ਫੁੱਟੇ ਨੇ, ਕੋਠੇ ਜਿੱਡੀ ਹੋਈ ਜਾਨੀ ਏਂ, ਹੁਣ ਕੋਈ ਥਾਂਓਂ ਨਹੀਂ ਦੇਖਦਾ। ਉੱਤੋਂ ਸਮਾਂ ਕਿਹੜਾ ਹੈ? ਇੰਦੋ ਨੇ ਜੀਤੋ ਦੀ ਗੱਲ ਦਾ ਜਵਾਬ ਨਹੀਂ ਦਿੱਤਾ, ਆਪਣੀ ਆਖੀ। ਉਹ ਆਖਦਾ ਸੀ, ਤੇਰੀ ਵੱਡੀ ਬੇਬੇ ਹੀ ਭਾਲੂ ਮੁੰਡਾ ਤੇਰੀ ਖਾਤਰ। ਮਖਾਂ, ਉਹ ਦੋਨੋਂ ਸ਼ਕੀਨੀਆਂ ਲਾਉਣ ਜੋਗੇ ਈ ਐ। ਪਾ ਕੇ ਚਿੱਟੇ ਕੱਪੜੇ, ਛਕ ਕੇ ਫੀਮ ਦਾ ਮਾਵਾ ਬੈਠਾ ਖੁੰਢਾਂ 'ਤੇ ਜਦ ਝੜਾਂਗੇ ਛੱਡਦਾ ਹੁੰਦਾ, ਉਦੋਂ ਪਤਾ ਨਹੀਂ ਬਈ ਘਰ ਧੀ ਗੁਹਾਰੇ ਜਿੱਡੀ ਹੋਈ ਜਾਂਦੀ ਏ। ਓਧਰ ਉਹ ਮੁੰਨੀ ਦੀ ਜਣੀ ਚੁੰਨੀ ਚੱਕੀ ਤੀਏ ਦਿਨ ਸ਼ਹਿਰ ਨੂੰ ਤੁਰੀ ਰਹਿੰਦੀ ਏ। ਰੰਨ ਖਸਮ ਨੇ ਸ਼ਰਮ ਤਾਂ ਜਮਾਂ ਹੀ ਘੋਲ ਕੇ ਪੀ ਲਈ, ਕੁਛ ਅੱਗੇ-ਪਿੱਛੇ ਵੀ ਸੋਚਣ। ਮੈਂ ਦੱਸਿਆ ਤਾਂ ਹੈ ਵੱਡੀ ਬੇਬੇ, ਉਹ ਆਖਦੇ ਨੇ ਬਈ ਤੇਰੀ ਵੱਡੀ ਬੇਬੇ ਹੀ ਭਾਲੂ ਮੁੰਡਾ ਤੇਰੀ ਖਾਤਰ। ਵੱਡੀ ਬੇਬੇ ਕੀ ਜਾਂਦਿਆਂ ਨੂੰ ਰੋਵੇ, ਉਸ ਨੂੰ ਤਾਂ ਬਾਰਾਂ ਪੱਤਣਾਂ ਤੋਂ ਪਾਰ ਕੱਢ ਛੱਡਿਆ। ਨਾ ਤੌਂ ਦੀ ਨਾ ਤੇਰਾਂ ਦੀ। ਅੱਗੇ ਅੱਗ ਨੂੰ ਆਈ ਆਖੇ ਅੱਗ ਨੂੰ ਆਈ ਘਰ ਬਾਰਨ ਬਣ ਬੈਠੀ। ਮੇਰੇ ਲਈ ਮੇਰੇ ਲਈ ਤਾਂ ਉਹੋ ਗੱਲ ਹੋਈ ਏ। ਮੈਂ ਤਾਂ ਰੱਬ ਦਾ ਖ਼ੌਫ਼ ਖਾ ਕੇ ਕਿਹਾ ਸੀ ਬਈ ਇਸ ਅੱਗੇ ਮੇਰੇ ਇਸ ਅੱਗੇ-ਪਿੱਛੇ ਵਾਰੀ ਦੇ ਦਿਨ ਫੁੱਟ ਜਾਣਗੇ, ਨਾਲੇ ਮੈਂ ਜੋ ਜੋੜਾਂ ਦੇ ਦਰਦ ਨਾਲ ਔਖੀ ਰਹਿੰਦੀ ਆਂ, ਮੈਨੂੰ ਸਹਾਰਾ ਹੋਜੂ। ਮੈਨੂੰ ਕੀ ਪਤਾ ਸੀ ਬਈ ਇਸ ਮੈਨੂੰ ਹੀ ਕਿਉਂ ਕੌਣ ਡਰਾਉਣੀ ਬਣਾ ਕੇ ਬਿਠਾ ਦੂਗੀ। ਪਰ ਵੱਡੀ ਬੇਬੇ ਆਖਦੇ ਨੇ, ਤੂੰ ਆਪ ਹੀ ਬਾਹਰਲੇ ਪੱਕੇ ਘਰ ਅੱਡ ਹੋ ਗਈ ਸੀ। ਨਹੀਂ ਹੋਰ ਉਸ ਭੇੜ ਦੇ ਛਿੱਤਰ ਖਾਂਦੀ। ਭਲੇ ਦਾ ਵੀ ਵੇਲਾ ਜਾਂਦਾ ਰਿਹਾ। ਮੈਂ ਤਾਂ ਕਿਹਾ ਸੀ ਆਦਮੀ ਇਸ ਦਾ ਮਰ ਗਿਆ, ਸ਼ਰੀਕ ਕਾਉਂ ਕੁੱਤੇ ਲਾਉਣਗੇ, ਫਿਰ ਵੀ ਤੇਰੀ ਚਾਚੀ ਸੀ। ਮੈਂ ਤਾਂ ਓਟੀ ਸੀ, ਮੈਨੂੰ ਕੀ ਪਤਾ ਸੀ ਮੇਰੇ ਆਦਮੀ ਨੂੰ ਹੀ ਸਾਂਭ ਲਊਗੀ। ਹੁਣ ਤਾਂ ਪੁੱਤ ਆਲੀ ਹੋ ਕੇ ਸਾਰੀ ਜਾਇਦਾਦ ਦੀ ਮਾਲਕ ਬਣੀ ਬੈਠੀ ਐ। ਉਹ ਤਾਂ ਆਖਦੀ ਐ ਸਭ ਕੁਝ ਤੇਰੀ ਵੱਡੀ ਬੇਬੇ ਦਾ ਈ ਐ, ਕੁੜੀ ਵੀ, ਮੁੰਡਾ ਵੀ, ਘਰ-ਬਾਰ ਵੀ। ਨਾ ਮੈਨੂੰ ਆਖਦੀ ਬਈ ਬੇਬੇ ਮੈਥੋਂ ਤਾਂ ਆਹ ਖੂਹ ਪੁੱਟਿਆ ਗਿਆ। ਮੈਂ ਆਪੇ ਜਿਵੇਂ ਹੁੰਦਾ ਕਰਦੀ। ਸ਼ਰੀਕਾਂ ਦੇ ਭਾਂਡੀ ਪਈ। ਕਾਉਂ ਕੁੱਤੇ ਨਹੀਂ ਸੀ ਖਾਂਦੇ ਗੱਲਾਂ ਨੂੰ। ਜਦੋਂ ਮੁੰਡਾ ਹੋਣ ਆਲਾ ਸੀ ਤਾਂ ਜਾ ਕੇ ਚਾਦਰ ਪਾਈ। ਮੁੰਡਾ ਵੀ ਸੱਤ ਮਾਹਾਂ ਜੰਮਿਆ, ਉਹ ਵੀ ਨਾ ਬਚਿਆ। ਬਾਈ ਜੇ ਤੂੰ ਮੂੰਹ ਕਾਲਾ ਕਰਨਾ ਈ ਐ ਤਾਂ ਪਹਿਲਾਂ ਹੀ ਮਰ ਲੈ, ਚਾਦਰ ਪਾ ਲੈ। ਚੱਲ ਵੱਡੀ ਬੇਬੇ, ਪਿਛਲੀਆਂ ਗੱਲਾਂ ਛੱਡ, ਤੂੰ ਮੇਰੀ ਖਾਤਰ ਮੁੰਡਾ ਦੱਸ ਕਦੋਂ ਭਾਲੇਂਗੀ? ਜੀਤੋ ਨੇ ਮਜ਼ਾਕ ਕੀਤਾ।
ਇਉਂ ਨਹੀਂ ਭੌਂਕੀਦਾ, ਧੀਆਂ ਆਪਣੇ ਮੂੰਹੋਂ ਨਹੀਂ ਆਖਦੀਆਂ ਹੁੰਦੀਆਂ। ਇਹੀ ਲੱਖਣ ਦਿੱਤਾ ਮਾਂ ਨੇ। ਨਾਲੇ ਮੁੰਡਾ ਭਾਲਣਾ ਜਾਣੀ ਖੇਲ ਐ? ਅਗਲੇ ਸੌ-ਸੌ ਨਖ਼ਰੇ ਕਰਦੇ ਨੇ ਅੱਗੋਂ। ਸੱਤਾਂ ਪੀੜ੍ਹੀਆਂ ਥਾਈਂ ਨਾਨਕੇ ਦਾਦਕਿਆਂ ਦੇ ਪੋਤੜੇ ਫਰੋਲਦੇ ਨੇ। ਹੁਣ ਅਗਲੇ ਨੂੰ ਕੀ ਦੱਸਾਂ ਜਾ ਕੇ? ਨਾਲੇ ਅਗਲੇ ਸੋਚਦੇ ਨੇ ਜਹਾਂ ਜਿਹਾ ਦੁੱਧ ਤਿਹੀ ਬੁੱਧ। ਮਾਂ ਦੇ ਛੱਟੇ ਜੇ ਦਰਖ਼ਤ ਨਹੀਂ ਹਰੇ ਹੋਏ ਤੇ ਧੀ ਤੋਂ ਕੀ ਭੱਦਰਕਾਰੀ ਐ। ਮੈਂ ਤਾਂ ਬਥੇਰਾ ਆਖਦੀ ਆਂ ਬਾਈ ਸਭ ਰੱਬ ਦੀਆਂ ਮਰਜ਼ੀਆਂ ਨੇ, ਜੁਆਕੜੀ ਦਾ ਕੀ ਇਖ਼ਤਿਆਰ ਐ। ਪਰ ਮਾਪਿਆਂ ਦੀਆਂ ਕਰਨੀਆਂ ਧੀਆਂ-ਪੁੱਤਾਂ ਨੂੰ ਭਰਨੀਆਂ ਤਾਂ ਪੈਂਦੀਆਂ ਈ ਨੇ। ਇਸ ਦਾ ਮਤਲਬ ਏ ਤੂੰ ਮੇਰੀ ਤੂੰ ਮੈਨੂੰ ਸਾਰੀ ਉਮਰ ਕੁਮਾਰੀ ਰੱਖੇਂਗੀ ਵੱਡੀ ਬੇਬੇ? ਜੀਤੋ ਨੇ ਗੰਨਿਆਂ ਦੀ ਪੁਲ ਦੂਜੇ ਪਾਸੇ ਕਰਦੀ ਨੇ ਹੱਸ ਕੇ ਕਿਹਾ। ਐਵੇਂ ਕਿਉਂ ਹਿੜ-ਹਿੜ ਕਰਕੇ ਦੰਦ ਕੱਢੀ ਜਾਂਦੀ ਐਂ? ਧੀਆਂ ਕੀ ਆਖਣ ਤੇ ਹੱਸਣਾ ਕੀ ਆਖੇ। ਪਰ ਅੰਮਾ ਨੇ ਕੋਈ ਲੱਖਣ ਦਿੱਤਾ ਹੋਵੇ ਤਾਂ ਐ ਨਾ। ਜੇ ਗਾਰੇ ਆਲਾ ਤਸਲਾ ਭਾਰੀ ਐ ਤਾਂ ਮੈਨੂੰ ਫੜਾ ਦੇ, ਤੂੰ ਸਾਗ ਫੜ ਲੈ। ਹੁਣ ਕੀ ਕਰਨਾ ਗਾਰਾ ਨਾਲੇ। ਚੱਲ ਬੱਸ ਹੁਣ ਤਾਂ ਆ ਗਿਆ ਘਰ। ਚੁੱਲ੍ਹੇ ਨੂੰ ਮਿੱਟੀ ਲਾਉਣੀ ਸੀ, ਨਾਲੇ ਭੜੋਲੀ ਲਿੱਪਣੀ ਸੀ। ਮਖਾਂ ਮੂਹਰੇ ਪੱਲਾ ਕਰਕੇ ਰੱਖਿਆ ਕਰ, ਨਿਆਣੀ ਨਹੀਂ ਤੂੰ ਹੁਣ। ਇੰਦੂ ਨੇ ਤਿਉੜੀਆਂ ਪਾ ਕੇ ਜੀਤੋ ਦੇ ਭੀੜੇ ਝੱਗੇ ਵੱਲ ਗਹੁ ਨਾਲ ਦੇਖਦਿਆਂ ਕਿਹਾ। ਜੀਤੋ ਝਿਪ ਗਈ। ਦੀਵਾਲੀ ਤੋਂ ਅਗਲੇ ਦਿਨ ਮੈਨੂੰ ਬਾਪੂ ਪਟਿਆਲੇ ਛੱਡਣ ਜਾਊ। ਬਾਈ ਤੇਜਵੰਤ ਦੀ ਚਿੱਠੀ ਆਈ ਸੀ, ਉਹਦੀ ਬਹੂ ਦੇ ਹੱਥ ਫਿਰ ਪੱਕ ਗਏ। ਜੀਤੋ ਨੇ ਗੱਲ ਬਦਲਣ ਲਈ ਗੱਲ ਕੀਤੀ। ਤੇਰੇ ਬਾਪ ਦੀ ਤਾਂ ਅਕਲ 'ਤੇ ਪੜਦਾ ਪੈ ਗਿਆ। ਜਵਾਨ ਧੀ ਨੂੰ ਕੋਈ ਕਿਸੇ ਦੇ ਘਰ ਭੇਜਦਾ ਹੁੰਦਾ, ਭਾਵੇਂ ਤੇਰੀ ਭੂਆ ਦਾ ਮੁੰਡਾ ਏ। ਅੱਜ-ਕੱਲ੍ਹ ਤਾਂ ਸਕਿਆਂ 'ਤੇ ਕੋਈ ਇਤਬਾਰ ਨਹੀਂ ਕਰਦਾ। ਕੌਣ ਵਰਤਦਾ ਅੱਜ-ਕੱਲ੍ਹ? ਕੀ ਕਰੀਏ ਜੇ ਨੇੜੇ ਵਾਲੇ ਨਾ ਵਰਤਣ। ਸਾਡੇ ਭਾਅ ਦਾ ਤਾਂ ਉਹੀ ਸਭ ਤੋਂ ਚੰਗਾ ਜਿਹਨੇ ਕਿਸੇ ਦੀ ਪਰਵਾਹ ਨਹੀਂ ਕੀਤੀ, ਓਵੇਂ ਆਉਂਦਾ ਜਾਂਦਾ ਰਿਹਾ। ਬਾਕੀ ਸਾਰੇ ਤੇਰੇ ਕਰਕੇ ਵੱਡੀ ਬੇਬੇ ਸਾਡੇ ਨਾਲੋਂ ਟੁੱਟ ਗਏ। ਟੁੱਟਣ ਨਾ, ਹੋਰ ਕੀ ਜਾਂਦਿਆਂ ਨੂੰ ਰੋਣ। ਧੇਲੇ ਦਾ ਬੰਦਾ ਉੱਠ ਕੇ ਆਖ ਦਿੰਦਾ ਬਈ ਬੋਲਣ ਨੂੰ ਮਰਦਾ। ਪਰ ਅਗਲਿਆਂ ਨੂੰ ਆਖਣ ਦਾ ਥਾਂ ਹੋ ਜਾਂਦਾ ਬਈ ਕੁੜੀ ਓਪਰੇ ਥਾਂ ਭੇਜੀ ਹੋਈ ਏ। ਆਖਦੇ ਨੇ ਤੇਜਵੰਤ ਬਾਈ ਨੇ ਹੀ ਵਿੱਚ ਪੈ ਕੇ ਸੁਲ੍ਹਾ ਕਰਵਾਈ ਸੀ, ਜਦੋਂ ਤੇਰੇ ਭਾਈ ਨਾ ਸੱਚ ਉੱਪੋਂ ਉੱਪੋਂ ਵਾਲੇ ਮਾਮਾ ਮਾਮੇ ਬਾਪੂ ਨੂੰ ਮਾਰਨ ਨੂੰ ਫਿਰਦੇ ਸੀ। ਆਹੋ, ਕੁਤਰੀਆਂ ਜਿਹੀਆਂ ਨਾਸਾਂ ਵਾਲੇ ਨੂੰ ਗੱਲਾਂ ਤਾਂ ਬਥੇਰੀਆਂ ਆਉਂਦੀਆਂ ਨੇ। ਆਖੇ, ਮਾਮੀ ਪੱਕਾ ਘਰ ਤੂੰ ਲੈ ਲੈ, ਨਿਆਈਂ ਵਾਲਾ ਖੇਤ ਲੈ ਲੈ। ਜਿਵੇਂ ਮੈਂ ਘਰਾਂ ਦੀ ਭੁੱਖੀ ਹੁੰਨੀ ਐਂ। ਉਹ ਤਾਂ ਭਰਾ ਮੇਰੇ ਆਖਣ ਲੱਗੇ ਬੀਬੀ ਉਹ ਜਾਣੇ। ਨਾਲੇ ਥਾਣੇਦਾਰ ਏਸ ਤੇਜੂ ਮਾਰੇ ਦਾ ਜਾਣੂ ਸੀ।
ਮੈਂ ਕਿਹਾ, ਮਣਾ, ਹੋਰ ਨਾ ਮੁੰਡਿਆਂ ਨੂੰ ਕੋਈ ਅਲਸੇਟਾ ਪੁਆ ਦਿਆਂ। ਇਹੋ ਜਿਹਾ ਤਾਂ ਨਹੀਂ ਲੱਗਦਾ ਤੇਜਵੰਤ ਬਾਈ? ਇਹੋ ਜਿਹੇ ਮੀਸਣੇ ਬੜੇ ਖ਼ਤਰਨਾਕ ਹੁੰਦੇ ਨੇ, ਜਿਹੜੇ ਕੁਝ ਅਵਾਸਰਨਾ ਹੀ ਨਾ ਹੋਇਆ, ਖ਼ਬਰੇ ਢਿੱਡ ਵਿੱਚ ਕੀ ਹੋਵੇ। ਹੁਣ ਆਪਦੀ ਉਸ ਮਿੱਡੋ ਜਿਹੀ ਤੀਵੀਂ ਦੇ ਆਲੇ-ਦੁਆਲੇ ਇਉਂ ਫਿਰੂ ਜਿਵੇਂ ਹੂਰਾਂ-ਪਰੀ ਹੋਵੇ। ਪਰ ਵਿਆਹ ਮਗਰੋਂ ਤਿੰਨ ਸਾਲ ਲੈਣ ਹੀ ਨਾ ਗਿਆ, ਅਖੇ ਸੋਹਣੀ ਨਹੀਂ। ਹੁਣ ਕੀ ਬਈ, ਉਹਨੂੰ ਟਿੰਡੇ ਲੱਗ ਗਏ? ਚਲਾਕ ਐ ਹਰਾਮੀ, ਖੋਖਣ ਕੰਨਾ ਜਿਹਾ। ਜੇ ਹੱਥ ਦੁਖਦੇ ਨੇ ਰੰਨ ਦੇ ਤਾਂ ਧੀਆਂ ਤੋਂ ਕਰਾ ਲੇ ਨਾ ਕੰਮ ਆਪਣੀਆਂ ਤੋਂ। ਸਾਡੀ ਕੁੜੀ ਕੀ ਵਾਧੂ ਰੱਖੀ ਐ ਲੋਕਾਂ ਦੀਆਂ ਵੰਗਾਰਾਂ ਕਰਨ ਨੂੰ। ਉਹਦੀਆਂ ਧੀਆਂ ਤਾਂ ਪੜ੍ਹਦੀਆਂ ਨੇ। ਪੜ੍ਹਦੀਆਂ ਨੇ ਤਾਂ ਕੀ ਖਾਂਦੀਆਂ ਨਹੀਂ? ਗੋਲਾ ਧੰਦਾ ਕਰਨ ਨੂੰ ਤਾਂ ਅਸੀਂ ਥਿਆ ਗਏ, ਪਰ ਇਹ ਤਾਂ ਤੇਰੀ ਅੰਮਾ ਨੂੰ ਲੱਖਣ ਚਾਹੀਦਾ ਵੀ ਜਵਾਨ ਧੀ 'ਤੇ ਨਜ਼ਰ ਹੇਠ ਰੱਖੇ। ਮੈਂ ਤਾਂ ਊਈਂ ਕੁੱਤੇ ਵਾਂਗੂੰ ਭੌਂਕੀ ਜਾਂਦੀ ਆਂ, ਮੇਰੀ ਕੌਣ ਸੁਣਦਾ ਐ? ਕਹੇ ਤਾਂ ਮੈਂ ਲਾ ਦਿਆਂ ਚੁੱਲ੍ਹੇ ਨੂੰ ਮਿੱਟੀ ਆਥਣੇ ਆ ਕੇ? ਜੀਤੋ ਨੇ ਬੀਹੀ ਦੇ ਮੋੜ ਉੱਤੇ ਆ ਕੇ ਪੁੱਛਿਆ। ਮਾਂ ਤੋਂ ਤਾਂ ਪੁੱਛ ਲੈ ਪਹਿਲਾਂ, ਹੋਰ ਦੇਊਗੀ ਹਲਕ 'ਚ ਡੰਡਾ ਤੇਰੇ। ਨਾਲੇ ਜਿੰਨਾ ਚਿਰ ਨੈਣ ਪ੍ਰਾਣ ਚੱਲਦੇ ਨੇ, ਮੈਂ ਨਹੀਂ ਕਿਸੇ ਤੋਂ ਆਸ ਰੱਖੀ। ਬਾਪੂ ਨੂੰ ਆਖੀਂ ਆਪਦੇ ਨੂੰ, ਜਿੱਦਣ ਮਸ਼ੀਨ 'ਤੇ ਆਟਾ ਪਿਹਾਉਣ ਜਾਂਦਾ ਹੁੰਦਾ, ਮੇਰੀ ਵੀ ਇੱਕ ਅੱਧੀਆ ਲੈ ਜਾਇਆ ਕਰੇ ਗੱਡੇ 'ਤੇ ਧਰ ਕੇ। ਭਾਰ ਨਾਲ ਤਾਂ ਨਹੀਂ ਮਰਦਾ ਗੱਡਾ ਉਸਦਾ। ਲੈ ਤੂੰ ਕਹੇਂ ਤੇਰੇ ਪੀਹਣ ਤਾਂ ਉਹ ਸਿਰ 'ਤੇ ਚੱਕ ਕੇ ਪਿਹਾ ਲਿਆਊ। ਜੀਤੋ ਨੇ ਮਖੌਲ ਕੀਤਾ। ਇਹੋ ਜਿਹੇ ਮੰਤਰ ਤਾਂ ਤੇਰੀ ਮਾਂ ਨੂੰ ਹੀ ਆਉਂਦੇ ਐ। ਦੇਖ ਲੈ, ਚੰਗਾ ਭਲਾ ਸਾਬਤ ਆਪਦੀ ਬਾਪ ਤੇਰਾ ਲੇਲਾ ਬਣਿਆ ਫਿਰਦਾ। ਹੈ ਨੀ ਕਲਯੁੱਗ? ਵੱਡੀ ਬੇਬੇ, ਕੁੜਤੀ ਤਾਂ ਬਲਾਈਂ ਸੋਹਣੀ ਪਾਈ ਐ। ਭਾਈ ਲਿਆਇਆ ਸੀ ਮੇਰਾ ਸੰਧਾਰੇ 'ਚ। ਮੈਂ ਕਿਹਾ ਪਾ ਲੈਂਦੀ ਆਂ, ਮੈਂ ਕਿਹੜਾ ਰੱਖ ਕੇ ਧੀਆਂ ਨੂੰ ਦੇਣੀ ਐ। ਮੈਂ ਤੇਰੀ ਧੀ ਨਹੀਂ ਵੱਡੀ ਬੇਬੇ? ਧੀ ਤਾਂ ਲਾਗੀ ਦੀ ਵੀ ਆਪਣੀ ਹੁੰਦੀ ਐ। ਪਰ ਤੇਰੀ ਮਾਂ ਤੋਂ ਡਰੀਦਾ ਭਾਈ, ਕਹੂਗੀ ਖ਼ਬਰ ਨਹੀਂ ਮੇਰੀ ਧੀ ਨੂੰ ਕੀ ਸਿਖਾਉਂਦੀ ਰਹਿੰਦੀ ਐ। ਲੁਧਿਆਣੇ ਤੋਂ ਤੇਰੀ ਖਾਤਰ ਹੀ ਲਿਆਵਾਂਗਾ। ਉੱਥੇ ਤਾਂ ਆਖਦੇ ਨੇ ਉੱਥੇ ਤਾਂ ਆਖਦੇ ਨੇ ਚਿੱਟਾ ਸੁਰਮਾ ਮਿਲਦਾ, ਅੱਖਾਂ ਨੂੰ ਬਲਾ ਹੀ ਚੰਗਾ। ਇੱਕ ਸ਼ੀਸ਼ੀ ਲਿਆਂਦੀ ਆਵੀਂ, ਨਾਲ ਸੁਰਮਚੂ ਵੀ ਐ। ਪੈਸੇ ਜਾਂਦੀ ਹੋਈ ਲੈ ਜਾਈਂ। ਪੈਸੇ ਬਾਪੂ ਤੋਂ ਲੈ ਲੂੰ। ਤੇਰੀ ਅੰਮਾ ਘਰੋਂ ਕੱਢ ਦਊ, ਨਾਲੇ ਤੈਨੂੰ ਤੇ ਤੇਰੇ ਬਾਪੂ ਨੂੰ। ਫਿਰ ਤੇਰੇ ਕੰਨੀਂ ਆ ਜਾਂਗੇ। ਦੇਖ ਤਾਂ ਕੀ ਗੱਲਾਂ ਕਰਦੀ ਐ ਮਾਂ ਵਰਗੀ ਖਚਰੀ। ਆਖਦੀ ਐ ਇੰਦੋ ਬੀਹੀ ਤੋਂ ਮੋੜ ਮੁੜ ਗਈ ਤੇ ਜੀਤੋ ਆਪਣੇ ਘਰ ਵੱਲ ਮੁੜ ਗਈ। ਧੰਨਵਾਦ। ਚੱਲਦਾ ਹੈ।